ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਦਾ ਵਿਸ਼ਾ ਹੈ ਭਾਈ ਜੋਗਾ ਜੀ। ਇੱਕ ਦਿਨ ਪੇਸ਼ਾਵਰ ਦਾ ਬਹੁਤ ਹੀ ਪਿਆਰ ਵਾਲਾ ਸਿੱਖ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਪੇਸ਼ਾਵਰ ਤੋਂ ਅਨੰਦਪੁਰ ਸਾਹਿਬ ਆਇਆ। ਪਰਿਵਾਰ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਸੀਸ ਨਿਵਾਇਆ। ਉਹਨਾਂ ਦੇ ਪਰਿਵਾਰ 'ਚ ਛੋਟੇ ਜਿਹੇ ਬੱਚੇ ਨੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਸਿੱਖਾ, ਤੇਰਾ ਨਾਮ ਕੀ ਹੈ? ਬੱਚੇ ਨੇ ਪਿਆਰੀ ਮਿੱਠੀ ਜਿਹੀ ਆਵਾਜ਼ ਵਿੱਚ ਕਿਹਾ, ਮੇਰਾ ਨਾਮ ਜੋਗਾ। ਗੁਰੂ ਸਾਹਿਬ ਨੇ ਪੁੱਛਿਆ, ਜੋਗਿਆ, ਕਿਸ ਜੋਗਾ? ਮਾਸੂਮ ਜਿਹੇ ਬੱਚੇ ਨੇ ਕਿਹਾ, ਪਾਤਸ਼ਾਹ, ਤੁਹਾਡੇ ਜੋਗਾ। ਗੁਰੂ ਸਾਹਿਬ ਜੀ ਮੁਸਕਰਾ ਪਏ, ਬਚਨ ਕੀਤਾ, ਜੋਗਿਆ, ਜੇ ਤੂੰ ਗੁਰੂ ਜੋਗਾ, ਅੱਜ ਤੋਂ ਗੁਰੂ ਵੀ ਤੇਰੇ ਜੋਗਾ। ਬਸ ਉਸ ਦਿਨ ਤੋਂ ਭਾਈ ਜੋਗਾ ਗੁਰੂ ਜੀ ਕੋਲ ਰਹਿਣ ਲੱਗ ਪਿਆ। ਭਾਈ ਜੋਗਾ ਜੀ ਜਵਾਨ ਹੋਏ ਤਾਂ ਅੰਮ੍ਰਿਤ ਛਕ ਕੇ ਸਿੰਘ ਸਜ ਗਏ। ਭਾਈ ਜੋਗੇ ਤੋਂ ਭਾਈ ਜੋਗਾ ਸਿੰਘ ਹੋ ਗਏ। ਗੁਰੂ ਘਰ ਦੀ ਬੜੀ ਸੇਵਾ ਕਰਦੇ, ਹਮੇਸ਼ਾ ਗੁਰੂ ਸਾਹਿਬ ਜੀ ਦੀ ਆਗਿਆ ਦੀ ਪਾਲਣਾ ਕਰਦੇ। ਇਸ ਤਰ੍ਹਾਂ ਕੁਝ ਸਮਾਂ ਨਿਕਲਦਾ ਗਿਆ। ਪਰਿਵਾਰ ਨੇ ਭਾਈ ਜੋਗੇ ਦੀ ਮੰਗਣੀ ਕਰ ਦਿੱਤੀ। ਆਨੰਦ ਕਾਰਜ ਦਾ ਦਿਨ ਮਿਥਿਆ ਗਿਆ। ਭਾਈ ਜੋਗਾ ਸਿੰਘ ਦੇ ਪਰਿਵਾਰ ਨੇ ਆ ਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਅਕਾਲ ਪੁਰਖ ਜੀ ਦੀ ਅਪਾਰ ਕਿਰਪਾ ਸਦਕਾ ਜੋਗਾ ਸਿੰਘ ਦੇ ਆਨੰਦ ਕਾਰਜ ਦਾ ਦਿਨ ਮਿਥਿਆ ਗਿਆ ਹੈ। ਆਗਿਆ ਬਖਸ਼ੋ, ਜੋਗਾ ਸਿੰਘ ਨੂੰ ਸਾਡੇ ਨਾਲ ਭੇਜ ਦਿਓ। ਇਹ ਪੇਸ਼ਾਵਰ ਜਾਵੇ ਅਤੇ ਵਿਆਹ ਕਰਵਾ ਕੇ ਗ੍ਰਹਿਸਥ ਜੀਵਨ ਦੀ ਸ਼ੁਰੂਆਤ ਕਰ ਸਕੇ। ਗੁਰੂ ਸਾਹਿਬ ਜੀ ਨੇ ਪ੍ਰਸੰਨਤਾ ਨਾਲ ਆਗਿਆ ਦਿੱਤੀ ਤੇ ਕਿਹਾ, ਜਦੋਂ ਵੀ ਅਸੀਂ ਤੁਹਾਨੂੰ ਯਾਦ ਕਰਾਂਗੇ, ਤੁਸੀਂ ਆਪਣਾ ਕੰਮ ਛੱਡ ਕੇ ਸਾਡੇ ਪਾਸ ਹਾਜ਼ਰ ਹੋ ਜਾਣਾ। ਭਾਈ ਜੋਗਾ ਜੀ ਸਤ ਬਚਨ ਕਹਿ ਕੇ ਪਰਿਵਾਰ ਨਾਲ ਪਿਸ਼ਾਵਰ ਚਲੇ ਗਏ। ਗੁਰੂ ਸਾਹਿਬ ਜੀ ਨੇ ਆਪਣੇ ਸਿੱਖ ਦਾ ਸਿਦਕ ਪਰਖਣ ਲਈ ਇੱਕ ਸਿੱਖ ਨੂੰ ਕੋਲ ਸੱਦਿਆ, ਇੱਕ ਹੁਕਮਨਾਮਾ ਲਿਖ ਕੇ ਦਿੱਤਾ ਤੇ ਆਖਿਆ, ਇਹ ਹੁਕਮਨਾਮਾ ਲੈ ਕੇ ਪਿਸ਼ਾਵਰ ਚਲੇ ਜਾਓ। ਜਦੋਂ ਭਾਈ ਜੋਗਾ ਦੀਆਂ ਲਾਵਾਂ ਹੋ ਰਹੀਆਂ ਹੋਣਗੀਆਂ, ਉਹਨਾਂ ਦੀਆਂ ਦੋ ਲਾਵਾਂ ਜਦੋਂ ਹੋ ਜਾਣ, ਉਸ ਵੇਲੇ ਭਾਈ ਜੋਗੇ ਨੂੰ ਹੁਕਮਨਾਮਾ ਫੜਾ ਦੇਣਾ। ਵਿਆਹ ਵਾਲਾ ਦਿਨ ਆ ਗਿਆ। ਭਾਈ ਜੋਗਾ ਜੀ ਦੇ ਆਨੰਦ ਕਾਰਜ ਹੋਣ ਲੱਗੇ। ਦੋ ਲਾਵਾਂ ਸੰਪੂਰਨ ਹੋਈਆਂ। ਗੁਰੂ ਸਾਹਿਬ ਜੀ ਦੇ ਭੇਜੇ ਸਿੱਖ ਨੇ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਭਾਈ ਜੋਗੇ ਨੂੰ ਫੜਾ ਦਿੱਤਾ। ਭਾਈ ਜੋਗਾ ਜੀ ਨੇ ਸਤਿਕਾਰ ਕਰਦੇ ਹੋਏ ਗੁਰੂ ਸਾਹਿਬ ਦਾ ਹੁਕਮਨਾਮਾ ਤੁਰੰਤ ਪੜ੍ਹਿਆ। ਵਿੱਚ ਲਿਖਿਆ ਸੀ, ਭਾਈ ਜੋਗਾ ਸਿੰਘ ਜੀ ਹੁਕਮਨਾਮਾ ਪੜ੍ਹਦੇ ਸਾਰ ਆ ਜਾਓ।
ਉਸ ਸਮੇਂ ਜਿਹੜਾ ਵੀ ਕਾਰਜ ਕਰ ਰਹੇ ਹੋ ਵਿੱਚ ਛੱਡ ਕੇ ਆ ਜਾਓ। ਹੁਕਮਨਾਮਾ ਦੇਖਣ ਪਿੱਛੋਂ ਇੱਕ ਪਲ ਵੀ ਨਾ ਰੁਕਣਾ। ਭਾਈ ਜੋਗਾ ਜੀ ਨੇ ਹੁਕਮਨਾਮਾ ਪੜ੍ਹਦੇ ਸਾਰ ਕਹਿ ਦਿੱਤਾ, ਬਸ ਹੋਰ ਲਾਵਾਂ ਨਹੀਂ ਹੋ ਸਕਣਗੀਆਂ। ਮੇਰੇ ਸਤਿਗੁਰ ਜੀ ਨੇ ਯਾਦ ਕੀਤਾ ਹੈ, ਮੈਂ ਜਾ ਰਿਹਾ ਹਾਂ, ਮੈਂ ਰੁਕ ਨਹੀਂ ਸਕਦਾ। ਰਿਸ਼ਤੇਦਾਰਾਂ ਪਰਿਵਾਰ ਵਾਲਿਆਂ ਬੜਾ ਰੋਕਿਆ ਕਿ ਦੋ ਹੀ ਲਾਵਾਂ ਰਹਿ ਗਈਆਂ, ਫਿਰ ਚਲਿਆ ਜਾਵੀਂ। ਪਰ ਭਾਈ ਜੋਗਾ ਜੀ ਨਹੀਂ ਰੁਕੇ ਅਤੇ ਛੇਤੀ ਨਿਕਲ ਗਏ। ਰਾਹ ਵਿੱਚ ਭਾਈ ਜੋਗਾ ਜੀ ਦੇ ਮਨ ਵਿੱਚ ਹੰਕਾਰ ਹੋ ਗਿਆ, ਕੌਣ ਹੋਵੇਗਾ ਜੋ ਆਪਣੇ ਗੁਰੂ ਦੀ ਖਾਤਰ ਲਾਵਾਂ ਛੱਡ ਕੇ ਤੁਰ ਪਵੇ? ਕਿਸੇ ਨੇ ਲਾਵਾਂ ਨਹੀਂ ਛੱਡੀਆਂ ਹੋਣੀਆਂ, ਮੇਰੇ ਵਰਗਾ ਸ਼ਰਧਾਲੂ ਸਿੱਖ ਕੌਣ ਹੋਵੇਗਾ? ਭਾਈ ਜੋਗਾ ਪਿਸ਼ਾਵਰ ਤੋਂ ਆਉਂਦਿਆਂ ਰਾਤ ਦੇ ਸਮੇਂ ਹੁਸ਼ਿਆਰਪੁਰ ਪਹੁੰਚ ਗਿਆ। ਹੁਸ਼ਿਆਰਪੁਰ ਸ਼ਹਿਰ ਵੇਸਵਾ ਦੇ ਚੁਬਾਰੇ ਸਨ। ਰਾਤ ਦੇ ਸਮੇਂ ਉੱਥੋਂ ਲੰਘਿਆ, ਉੱਥੇ ਅੱਗੇ ਇੱਕ ਸੁੰਦਰ ਵੇਸਵਾ ਖਲੋਤੀ ਵੇਖੀ। ਭਾਈ ਜੋਗਾ ਸਿੰਘ ਦੇ ਪੈਰ ਰੁਕ ਗਏ। ਐਸੀ ਮਾਇਆ ਵਰਤੀ, ਜੋਗੇ ਦਾ ਮਨ ਭਰਮ ਗਿਆ, ਦਿਲ ਡੋਲ ਗਿਆ, ਗੁਰੂ ਸਾਹਿਬ ਦਾ ਹੁਕਮ ਭੁੱਲ ਗਿਆ, ਹਉਮੈ ਦਾ ਸਦਕਾ ਸਿਦਕ ਟੁੱਟ ਗਿਆ। ਭਾਈ ਜੋਗਾ ਵੇਸਵਾ ਦੇ ਦਰਵਾਜ਼ੇ ਵੱਲ ਚੱਲ ਪਿਆ। ਗੁਰੂ ਗੋਬਿੰਦ ਸਿੰਘ ਜੀ ਆਪ ਇੱਕ ਸਿੰਘ ਦੇ ਵੇਸ ਵਿੱਚ ਵੇਸਵਾ ਦੇ ਦੁਆਰੇ ਪੌੜੀ ਦੇ ਦਰਵਾਜ਼ੇ ਤੇ ਖਲੋ ਗਏ। ਭਾਈ ਜੋਗਾ ਸਿੰਘ ਨੇ ਵੇਖਿਆ ਉੱਥੇ ਇੱਕ ਸਿੰਘ ਖੜਾ ਹੈ, ਜਦ ਉਹ ਚਲਾ ਜਾਵੇਗਾ ਮੈਂ ਫਿਰ ਜਾਵਾਂਗਾ। ਕੁਝ ਚਿਰ ਪਿੱਛੋਂ ਫਿਰ ਆਇਆ ਤਾਂ ਉਹ ਸਿੰਘ ਨੂੰ ਉੱਥੇ ਹੀ ਵੇਖ ਕੇ ਫਿਰ ਮੁੜ ਗਿਆ। ਇਸ ਤਰ੍ਹਾਂ ਸਾਰੀ ਰਾਤ ਚੱਕਰ ਲਾਈ ਗਿਆ, ਉਹ ਸਿੰਘ ਨੂੰ ਦੇਖ ਕੇ ਮੁੜਦਾ ਰਿਹਾ। ਇਸ ਤਰ੍ਹਾਂ ਕਰਦਿਆਂ ਅੰਮ੍ਰਿਤ ਵੇਲਾ ਹੋ ਗਿਆ। ਭਾਈ ਜੋਗਾ ਫਿਰ ਆਇਆ ਤਾਂ ਉਹ ਸਿੰਘ ਨੇ ਰੋਕ ਕੇ ਕਿਹਾ, ਭਾਈ ਜੋਗਾ ਸਿੰਘ, ਅੰਮ੍ਰਿਤ ਵੇਲਾ ਹੋ ਗਿਆ ਹੈ, ਜਾ ਇਸ਼ਨਾਨ ਕਰ, ਪ੍ਰਮਾਤਮਾ ਦਾ ਨਾਮ ਜਪ। ਉਸ ਸਿੰਘ ਦੇ ਬਚਨ ਸੁਣ ਕੇ ਭਾਈ ਜੋਗਾ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸ਼ਰਮਿੰਦਗੀ ਮਹਿਸੂਸ ਕਰਦਿਆਂ ਹੋਇਆਂ ਉਹ ਵਾਪਸ ਚਲਾ ਗਿਆ। ਭਾਈ ਜੋਗੇ ਨੇ ਸ਼ੁਕਰ ਕੀਤਾ, ਗੁਰੂ ਸਾਹਿਬ ਜੀ ਨੇ ਆਪ ਬਚਾ ਲਿਆ, ਨਹੀਂ ਤਾਂ ਗੁਰੂ ਸਾਹਿਬ ਜੀ ਨੂੰ ਮੂੰਹ ਵੀ ਨਹੀਂ ਦਿਖਾ ਪਾਉਂਦਾ। ਅਗਲੇ ਦਿਨ ਜਦ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਕੋਲ ਹਾਜ਼ਰ ਹੋਏ, ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਭਾਈ ਜੋਗਾ ਜੀ ਨੂੰ ਆਪਣੇ ਕੋਲ ਬੁਲਾਇਆ। ਭਾਈ ਜੋਗਾ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗੇ, ਗੁਰੂ ਸਾਹਿਬ ਜੀ, ਲੱਗਦਾ ਹੈ ਰਾਤ ਆਪ ਜੀ ਨੇ ਸਹੀ ਤਰ੍ਹਾਂ ਵਿਸ਼ਰਾਮ ਨਹੀਂ ਕੀਤਾ, ਤੁਹਾਡੇ ਨੈਣ ਲਾਲ ਹਨ। ਗੁਰੂ ਸਾਹਿਬ ਜੀ ਕਹਿਣ ਲੱਗੇ, ਜੋਗਿਆ, ਜਗਾਵੇਂ ਵੀ ਆਪ ਤੇ ਹੁਣ ਪੁੱਛਦਾ ਵੀ ਆਪ ਹੈ।
ਗੁਰੂ ਸਾਹਿਬ ਨੇ ਕਿਹਾ, ਅਸੀਂ ਤੇਰੇ ਨਾਲ ਬਚਨ ਕੀਤਾ ਸੀ, ਜੇ ਤੂੰ ਗੁਰੂ ਜੋਗਾ ਤਾਂ ਅੱਜ ਤੋਂ ਗੁਰੂ ਤੇਰੇ ਜੋਗਾ। ਅਸੀਂ ਸਾਰੀ ਰਾਤ ਆਪਣੇ ਸਿੱਖ ਨੂੰ ਗਲਤੀ ਤੋਂ ਬਚਾਉਣ ਲਈ ਪਹਿਰੇ ਤੇ ਖੜੇ ਸੀ। ਭਾਈ ਜੋਗਾ ਸਿੰਘ ਦੇ ਨੈਣਾਂ ਵਿੱਚ ਅਥਰੂ ਆ ਗਏ। ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਏ। ਆਖਿਆ, ਪਾਤਸ਼ਾਹ, ਮੇਰੇ ਤੋਂ ਭੁੱਲ ਹੋ ਗਈ, ਆਪ ਜੀ ਬਖਸ਼ਣਹਾਰ ਹੋ, ਮੈਨੂੰ ਬਖਸ਼ ਲਓ। ਗੁਰੂ ਸਾਹਿਬ ਜੀ ਨੇ ਭਾਈ ਜੋਗਾ ਜੀ ਨੂੰ ਗਲਵੱਕੜੀ ਵਿੱਚ ਲਿਆ ਅਤੇ ਬਖਸ਼ ਕੇ ਨਿਹਾਲ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।